ਪਾਣੀ ਲੱਗ ਗਿਆ, ਲੱਗ ਗਿਆ।
ਓਏ, ਉਹਦੇ ਲਈ ਪੱਕੀ ਨਾ ਗਰਕਣਾ ਹੀ ਹੈ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਮਰੀਕ ਕੰਬੋਜ, ਪਿੰਡ ਵਾਮੁਖ ਵਾਲੀ ਤੋਂ।
ਕੀ ਘਟਨਾ ਕੀ ਵਾਪਰੀ ਹੈ ਪਿੰਡ ਦੇ ਵਿੱਚ?
ਘਟਨਾ ਇਹ ਬਰਕਤਵਾ ਨਹਿਰ ਜੋ ਟੁੱਟੀ ਹੈ ਤੇ ਲਗਭਗ 3-4 ਘੰਟੇ ਹੋ ਗਏ ਨੇ ਜੋ ਨਹਿਰ ਟੁੱਟੀ ਨੂੰ।
ਕਿੰਨੇ ਕਿੰਨੇ ਵਜੇ ਦਾ ਸਮਾਂ ਸੀ ਜਦੋਂ ਨਹਿਰ ਟੁੱਟੀ ਹੈ?
ਇਹ ਸਮਾਂ ਲਗਭਗ 4 ਵਜੇ ਦਾ ਸਮਾਂ ਸੀ, 1 ਵਜੇ ਦਾ ਸਮਾਂ ਸੀ ਜੋ ਨਹਿਰ ਟੁੱਟੀ ਹੈ, ਪਰ ਹੁਣ ਜਿਹੜਾ 7, 7:30, 8 ਵਜੇ ਦਾ ਟਾਈਮ ਹੋ ਗਿਆ ਹੈ, ਅਜੇ ਤੱਕ ਇੱਥੇ ਕੋਈ ਵੀ ਜੋ ਪ੍ਰਸ਼ਾਸਨ ਨਹੀਂ ਪਹੁੰਚਿਆ।
ਫਸਲ ਲੱਗੀ ਹੋਈ ਸੀ ਝੋਨੇ ਦੀ ਆਸ-ਪਾਸ?
ਝੋਨੇ ਦੀ ਜਿਹੜੀ ਫਸਲ ਸਾਰੀ ਜੋ ਲੱਗੀ ਹੋਈ ਹੈ, ਡੁੱਬ ਕੇ ਜੋ ਤਬਾਹ ਹੋ ਗਈ ਹੈ।
ਕਿੰਨੇ ਏਕੜ ਡੁੱਬ ਗਿਆ ਝੋਨਾ?
ਲਗਭਗ 6-700 ਕਿੱਲਾ ਜਿਹੜਾ ਇੱਥੇ ਜਿਹੜੀ ਸਾਡੇ ਪਿੰਡ ਦੀ ਜੋ ਫਸਲ ਹੈ, ਜਿਹੜੀ ਝੋਨਾ ਜਿਹੜਾ ਡੁੱਬ ਕੇ ਜਿਹੜਾ ਤਬਾਹ ਹੋ ਗਿਆ।
ਬਈ ਇਹ ਜਿਹੜੇ ਆਸ-ਪਾਸ ਘਰ ਨੇ, ਇਹਨਾਂ ਨੂੰ ਵੀ ਕੋਈ ਦੂਜਾ?
ਨਾਲ ਜਿਹੜੇ ਸਾਹਮਣੇ ਘਰ ਨੇ, ਉੱਪਰ ਢਾਣੀਆਂ ਨੇ, ਸਾਰਾ ਜਿਹੜਾ ਉਹਨਾਂ ਦੇ ਨੀਹਾਂ ਦੇ ਵਿੱਚ ਪਾਣੀ ਪੈ ਗਿਆ, ਤਰੇੜਾਂ ਆ ਗਈਆਂ ਨੇ, ਕੋਈ ਪਤਾ ਨਹੀਂ ਕਦੋਂ ਵੀ ਜਿਹੜੇ ਉਹ ਘਰ ਡਿੱਗ ਸਕਦੇ ਨੇ।
ਬਈ ਜਦੋਂ ਪਾਣੀ ਕੋਈ ਕਈਆਂ ਦੇ ਵੱਲੋਂ ਚੋਰੀ ਕੀਤਾ ਜਾਂਦਾ ਨਹਿਰੀ, ਤਾਂ ਉਦੋਂ ਤਾਂ ਬੜੀ ਛੇਤੀ ਨਹਿਰੀ ਵਿਭਾਗ ਕਾਰਵਾਈ ਕਰਦਾ, ਤੇ ਹੁਣ ਜਿਹੜੀ ਕੱਸੀ ਟੁੱਟੀ ਹੈ, ਪਾਣੀ ਵੀ ਨਹੀਂ ਅਜੇ ਤੱਕ ਬੰਨਣ ਦੀ ਕੋਸ਼ਿਸ਼ ਕੀਤੀ?
ਨਹੀਂ, ਅਜੇ ਤੱਕ ਤਾਂ ਕੋਈ ਵੀ ਇੱਥੇ ਜਿਹੜਾ ਪਹੁੰਚੇ ਕਹਿ ਰਹੇ ਨੇ ਘਟਾ ਦਿੱਤਾ, ਪਰ ਅਜੇ ਤੱਕ ਤਾਂ ਨਹਿਰ ਪੂਰੀ ਉੱਦਾਂ ਹੀ ਚੱਲ ਰਹੀ ਹੈ।
ਨਹੀਂ, ਪਿੱਛੋਂ ਪਾਣੀ ਅਜੇ ਤੱਕ ਨਹੀਂ ਬੰਦ ਕੀ ਕਹਿਣਾ ਚਾਹੋਗੇ ਜਲਾਲਾਬਾਦ ਦੇ ਪ੍ਰਸ਼ਾਸਨ ਦੇ ਹਾਲਾਤਾਂ ਨੂੰ ਦੇਖ ਕੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਸਾਡੇ ਸਾਰੇ ਜਿਹੜੇ ਪਿੰਡ ਜਿਹੜੇ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਪਰ ਅਜੇ ਤੱਕ ਜਿਹੜਾ ਪ੍ਰਸ਼ਾਸਨ ਨਹੀਂ ਪਹੁੰਚਿਆ, ਉਹਨਾਂ ਨੂੰ ਵੀ ਜਿਹੜਾ ਪਹੁੰਚਣਾ ਚਾਹੀਦਾ ਸੀ ਤੇ ਸਾਡਾ ਜਿਹੜਾ ਸਾਥ ਦੇਣਾ ਚਾਹੀਦਾ ਸੀ।
ਨਹਿਰ ਦਾ ਟੁੱਟਣ ਦਾ ਜ਼ਿਆਦਾ ਕਾਰਨ ਹੀ ਜਿਹੜਾ ਜੰਗਲਾਤ ਦਾ ਰੁੱਖ, ਥੱਲੇ ਚੂਹਾ ਪੈ ਜਾਂਦਾ ਹੈ, ਜਦੋਂ ਹਵਾ ਚੱਲਦੀ ਤਾਂ ਉਹ ਸਾਰੀ ਨਹਿਰ ਹਿੱਲ ਜਾਂਦੀ।
ਪਹਿਲਾਂ ਵੀ ਟੁੱਟੀ ਹੈ ਕਦੇ ਇਹ ਨਹਿਰ?
ਪਹਿਲਾਂ ਹੁਣ ਤਾਂ ਕਾਫੀ ਚਿਰ ਹੋ ਗਿਆ, ਪਰ
ਪਿਛਲੇ ਸਾਲ ਉਹ ਤੋਂ ਟੁੱਟੀ ਸੀ, ਪਿੱਛੇ ਸਿਵਿਆਂ ਕੋਲ।
ਪਿਛਲੇ ਸਾਲ ਉੱਥੇ ਟੁੱਟੀ ਸੀ ਮੌਕੇ ਕੋਲ ਸਾਡੇ। ਇਹ ਸਰ ਚਾਰ ਪੰਜ ਜਗ੍ਹਾ ਟੁੱਟ ਗਈ, ਪਹਿਲੇ ਉੱਥੇ ਟੁੱਟੀ, ਫਿਰ ਉੱਥੇ, ਫਿਰ ਇੱਥੇ, ਫਿਰ ਅੱਗੇ ਵੀ ਅੱਜ ਹੀ।
ਉਦੋਂ ਵੀ ਟੁੱਟਦੀ ਓਵਰਫਲੋ ਨਾਲ ਹੀ ਹੈ।
ਹਾਂ, ਟੁੱਟੀ ਹੋਰ
ਟੁੱਟਦੀ ਓਵਰਫਲੋ ਕਰਕੇ ਹੈ ਜੀ।
ਕਟਾਈ ਨਹਿਰ ਦੀ ਕੰਮ ਹੋਈ ਹੈ, ਇਸ ਕਰਕੇ ਸਾਰਾ ਨੁਕਸਾਨ, ਸਾਡੀਆਂ ਫਸਲਾਂ ਤਿਆਰ ਹੋਈਆਂ ਖੜੀਆਂ ਨੇ, ਦੋ ਮਹੀਨਾ ਮਹੀਨਾ ਹੋ ਗਿਆ ਝੋਨੇ ਲਗਾਏ ਨੂੰ ਤੇ ਸਾਰੇ ਝੋਨੇ ਬਰਬਾਦ ਹੋ ਗਏ।
ਕਿੰਨੀ ਕੁ ਫਸਲ ਪ੍ਰਭਾਵਿਤ ਹੋਈ ਹੈ?
ਘੱਟ ਤੋਂ ਘੱਟ 800 ਹਜ਼ਾਰ ਕਿੱਲੇ ਦੇ ਕਰੀਬ ਤਾਂ ਹੋ ਚੁੱਕੀ ਹੈ। ਜੇ ਰਾਤ ਚੱਲਦਾ ਰਿਹਾ ਤੇ ਹੋਰ ਵੀ 1000 ਕਿੱਲੇ ਨੂੰ ਪੈ ਜਾਏਗਾ।
ਤੇ ਕਿਹੜੇ ਕਿਹੜੇ ਪਿੰਡ ਦਾ ਰਕਬਾ ਹੈ ਜੀ?
ਇਹ ਪਿੰਡ ਅਰਾਈਆਂ ਵਾਲਾ, ਚੱਕ ਅਰਾਈਆਂ ਵਾਲਾ, ਦੋ ਪਿੰਡਾਂ ਦਾ ਰਕਬਾ ਜਾ।
ਚੱਕ ਰਾਈਆਂ ਵਾਲਾ, ਫਲੀਆਂ ਵਾਲਾ।
ਫਲੀਆਂ ਵਾਲਾ, ਉਹਨਾਂ ਦਾ ਵੀ ਰਕਬਾ ਅੱਗੇ ਆ ਜਾਂਦਾ ਜੀ।
ਉੱਥੋਂ ਤਾਈਂ ਪਹੁੰਚ ਗਿਆ ਪਾਣੀ?
ਪਾਣੀ ਪਹੁੰਚ ਗਿਆ, ਸੇਮ ਨਾਲ ਤੱਕ ਪਾਣੀ ਪਹੁੰਚ ਗਿਆ ਜੀ।
ਉਹ ਤਾਂ
ਅੱਛਾ, ਉਹ ਵੀ ਪ੍ਰਭਾਵਿਤ ਹੋਇਆ ਸਰ?
ਹਾਂਜੀ।
ਕੀ ਨਾਂ ਹੈ ਤੁਹਾਡਾ?
ਉਹ ਤਾਂ
ਕਸ਼ਮੀਰ ਲਾਲ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਮੈਂ ਪਿੰਡ ਵਾਮ ਮੁਕਮ ਵਾਲੀ ਦਾ ਰਹਿਣ ਵਾਲਾ ਹੈਗਾ ਜੀ।
ਮਾਈਨਰ ਟੁੱਟਿਆ, ਕੀ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਘਟਨਾ ਵਾਪਰੀ ਹੈ?
ਇਹ ਤਕਰੀਬਨ ਪਿਛਲੇ ਦਿਨ ਦੀ ਜਿਹੜੀ ਬਾਰਿਸ਼ ਹੋਈ ਸੀ ਸਵੇਰ ਤੜਕੇ, ਉਹਦੇ ਕਰਕੇ ਪਿੱਛੋਂ ਸਾਰੇ ਜ਼ਿਮੀਂਦਾਰਾਂ ਨੇ ਮੋਗੇ ਬੰਦ ਕਰ ਦਿੱਤੇ ਤੇ ਇਸ ਕਰਕੇ ਨਾ ਨਹਿਰ ਦਾ ਜੋ ਨਿਕਾਸ ਆ ਕਾਫੀ ਉੱਚੇ ਪੱਧਰ ਤੇ ਹੋ ਗਿਆ ਸੀ ਤੇ ਸਾਨੂੰ ਤਕਰੀਬਨ 10 ਕੋਈ ਪਤਾ ਚੱਲਿਆ ਕਿ ਨਹਿਰ ਦਾ ਫਲੋ ਉੱਪਰ ਹੋ ਗਿਆ ਤੇ ਅਸੀਂ ਆਏ, ਪਿੰਡ ਵਾਸੀ ਸਾਰੇ ਆਏ, ਪਰ ਕੰਟਰੋਲ ਨਹੀਂ ਹੋਇਆ ਪਾਣੀ।
ਪ੍ਰਸ਼ਾਸਨ ਨਾਲ ਨਹੀਂ ਗੱਲਬਾਤ ਕੀਤੀ?
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪਰ ਉਹ ਮੌਕੇ ਤੇ ਕੋਈ ਨਹੀਂ ਪਹੁੰਚਿਆ ਜੀ।
ਪਿੰਡ ਦੇ ਸਾਰੇ ਪਿੰਡ ਨੇ ਦੋ ਜੇਸੀਬੀਆਂ, ਟਰਾਲੀਆਂ ਲੈ ਕੇ ਆਏ ਨੇ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ। ਨਹਿਰ 'ਚ ਘੱਟੋ ਘੱਟ 20 ਤੋਂ 25 ਫੁੱਟ ਦਾ ਪਾੜ ਪੈ ਚੁੱਕਿਆ ਹੈ।
ਕਿੰਨੇ ਵਜੇ ਘਟਨਾ ਵਾਪਰੀ ਆ ਪਾੜ ਵਾਲੀ?
ਪਾੜ ਵਾਲੀ ਘਟਨਾ ਤਕਰੀਬਨ 3 ਵਜੇ, 3, 3:30 ਦਾ ਟਾਈਮ ਸੀ। ਨਹੀਂ, ਜੋ ਨਹਿਰ ਟੁੱਟੀ 3 ਵਜੇ ਟੁੱਟ ਗਈ ਹੈ।
ਕਿੰਨੀ ਫਸਲ ਹੈ, ਕਿੰਨੇ ਏਕੜ ਹੈ ਜਿਹੜੀ ਪ੍ਰਭਾਵਿਤ ਹੋਈ ਹੈ ਇਹਦੇ ਨਾਲ?
ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 1000 ਕਿੱਲਾ ਪਲੱਸ ਪ੍ਰਭਾਵਿਤ ਹੋ ਚੁੱਕੀ ਹੈ ਇਸ ਤੋਂ ਪਹਿਲਾਂ। ਬਾਕੀ ਅਜੇ ਪਾਣੀ ਉਦਾਂ ਹੀ ਉਵੇਂ ਚੱਲ ਰਿਹਾ, ਪ੍ਰਸ਼ਾਸਨ ਅਜੇ ਤੱਕ ਮੌਕੇ ਤੇ ਨਹੀਂ ਪਹੁੰਚਿਆ ਜੀ।
ਬਈ ਆਸ-ਪਾਸ ਦੇ ਜਿਹੜੇ ਘਰ ਨੇ, ਕੀ ਇਹਨਾਂ ਨੂੰ ਵੀ ਕੋਈ ਖਤਰਾ ਪਹੁੰਚਿਆ ਪਾਣੀ ਨਾਲ?
ਖਤਰਾ ਤਾਂ ਮੇਰੇ ਹਿਸਾਬ ਨਾਲ ਕੰਧਾਂ ਨੂੰ ਤਰੇੜਾਂ ਤਾਂ ਆ ਚੁੱਕੀਆਂ ਜੀ। ਬਾਕੀ ਵੇਖੋ ਕਿ ਕਿੰਨਾ ਨੁਕਸਾਨ ਹੁੰਦਾ ਹੈ।
ਖਟਾਈ ਵਗੈਰਾ ਹੁੰਦੀ ਹੈ ਪ੍ਰੋਪਰ ਇਸ ਮਾਈਨਰ ਦੀ?
ਹਾਂ, ਕਟਾਈ ਤਾਂ ਪਿੱਛੇ ਹੋਈ ਸੀ, ਬਾਕੀ ਬਾਰਿਸ਼ ਹੋਣ ਕਰਕੇ ਮੋਗੇ ਬੰਦ ਹੋ ਗਏ ਸੀ, ਉਸ ਕਰਕੇ ਓਵਰਫਲੋ ਹੋ ਗਿਆ, ਉਸ ਕਰਕੇ ਨਹਿਰ ਦਾ ਪੱਧਰ ਵਧਣ ਕਰਕੇ ਨਹਿਰ ਟੁੱਟੀ ਹੈ ਜੀ।
ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ?
ਪ੍ਰਸ਼ਾਸਨ ਨਹੀਂ ਮੌਕੇ ਤੇ ਪਹੁੰਚਿਆ ਅਜੇ ਤੱਕ ਜੀ, ਪਰ ਪ੍ਰਸ਼ਾਸਨ ਦੀ ਨਲਾਇਕੀ ਹੈ। ਪ੍ਰਸ਼ਾਸਨ ਆਵੇ, ਸਾਰਾ ਦੇਖੇ, ਪਹਿਲੇ ਹੀ ਆ ਜਾਣਾ ਚਾਹੀਦਾ ਸੀ। ਸਵੇਰ 10 ਵਜੇ ਦਾ ਇਹ ਰੋਲਾ ਪਿਆ, ਪਿੰਡ 'ਚ ਆਵਾਜ਼ਾਂ ਵੀ ਕਾਫੀ ਆਈਆਂ ਨੇ, ਪਰ ਅਜੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ ਜੀ।
ਯਾਨੀ ਕਿ ਪਿੰਡ ਪੱਧਰ ਤੇ ਹੀ ਤੁਸੀਂ ਲੱਗੇ ਹੋ ਕੱਸੀ ਨੂੰ ਬੰਦ ਕਰਨ?
ਹਾਂ, ਪਿੰਡ ਪੱਧਰ ਤੇ ਲੱਗੇ ਹੋਏ ਜੀ ਸਭ।